ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਇਹ ਮਸ਼ੀਨ ਵਰਕ ਵਿਖਾਉਂਦੇ ਹਾਂ। ਅਸੀਂ ਇਹ ਸੂਟ ਤਿਆਰ ਕਰ ਰਹੇ ਹਾਂ ਤੇ ਇਹਦਾ ਨਾ ਮਸਟਰਡ ਕਲਰ ਜਿਹਾ ਸੂਟ ਦਾ ਬਹੁਤ ਹੀ ਸੋਹਣਾ ਕਲਰ ਹੈ ਇਹਦਾ। ਤੇ ਇਹ 'ਚ ਤਾਂ ਕੈਮਰੇ 'ਚ ਤਾਂ ਹੋਰ ਹੀ ਕਲਰ ਜਿਹਾ ਆਉਂਦਾ, ਫਿੱਕੜ ਜਿਹਾ, ਤੇ ਬਹੁਤ ਸੋਹਣਾ ਕਲਰ ਹੈ ਮਸਟਰਡ ਕਲਰ, ਤੇ ਡਿਜ਼ਾਈਨ ਵੀ ਬਹੁਤ ਸੋਹਣਾ ਹੈ ਤੇ ਬਣ ਕੇ ਬਹੁਤ ਸੋਹਣਾ ਤਿਆਰ ਹੋਇਆ। ਤੇ ਇਹ ਹੈਗਾ ਸਲਵਾਰ ਦਾ ਪੌਂਚਾ। ਪਹਿਲਾਂ ਆਪਾਂ ਪੌਂਚਿਆਂ ਤੋਂ ਤਿਆਰ ਕਰਨ ਲੱਗੇ ਹਾਂ। ਤੇ ਜੇ ਤੁਹਾਨੂੰ ਵੀਡੀਓ ਪਸੰਦ ਆਵੇ ਤਾਂ ਤੁਸੀਂ ਸਾਨੂੰ ਕਮੈਂਟ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਤੁਸੀਂ ਵੀ ਸਾਨੂੰ ਆਰਡਰ ਕਰੋ ਮਸ਼ੀਨ ਵਰਕ, ਹੈਂਡ ਵਰਕ ਤੇ ਸੂਟ ਪੇਂਟ ਦੇ ਤਿਆਰ ਕਰਵਾਉਣੇ ਹੋਣ, ਦੁਪੱਟੇ ਤਿਆਰ ਕਰਵਾਉਣੇ ਹੋਣ ਉਹ ਵੀ। ਤੇ ਇਹ ਨਾ ਉਹੋ ਜਿਹੀ ਕਢਾਈ ਵੀ ਨਹੀਂ ਆ ਰਹੀ ਕੈਮਰੇ ਦੇ ਵਿੱਚ। ਕਲਰ ਇਹ ਵੀ ਫਿੱਕਾ ਰੈੱਡ ਕਲਰ ਹੈ, ਬਹੁਤ ਸੋਹਣਾ ਰੈੱਡ ਕਲਰ ਬਣਿਆ ਹੋਇਆ। ਤੇ ਇਹ ਗੁਲਾਬੀ, ਇਹ ਵੀ ਫਿੱਕਾ ਹੈ, ਹਰਾ ਵੀ ਫਿੱਕਾ ਹੈ, ਹਰਾ ਵੀ ਬਹੁਤ ਸੋਹਣਾ ਕਲਰ ਹੈ। ਇਹ ਨਾਭੀ ਆਪਾਂ ਲਾਇਆ ਤੇ ਆਹ ਪੌਂਚੇ ਦੇ ਥੱਲੜੇ ਪਾਸੇ ਆਊਗਾ, ਦੇਖੋ ਤੋਂ ਪੌਂਚਾ ਮੁੜੂਗਾ। ਆਹ ਉੱਪਰਲਾ ਹਿੱਸਾ ਤੇ ਆਹ ਨੀਚੇ ਵਾਲਾ ਦੇਖੋ। ਅਸੀਂ ਦੋਨਾਂ ਪਾਸੇ ਇੱਕੋ ਜਿਹਾ ਡਿਜ਼ਾਈਨ ਬਣਾਇਆ, ਵਿਚਾਲੇ ਫੁੱਲ ਬਣਾਤਾ ਤੇ ਇੱਕ ਪੌਂਚੇ ਤੇ ਅਸੀਂ ਵਰਕ ਕਰ ਲਿਆ ਤੇ ਦੂਜੇ ਤੇ ਅਸੀਂ ਕਰੀ ਜਾਂਦੇ ਹਾਂ, ਤੁਹਾਨੂੰ ਦਿਖਾਉਣੇ ਆ। ਤੇ ਤੁਸੀਂ ਵੀ ਸਾਨੂੰ ਜ਼ਰੂਰ ਆਰਡਰ ਕਰੋ, ਬਹੁਤ ਸੋਹਣਾ ਸੂਟ ਬਣ ਕੇ ਤਿਆਰ ਹੋਇਆ ਇਹ। ਜਦੋਂ ਇਹ ਸਾਰਾ ਸੂਟ ਬਣ ਗਿਆ ਉਦੋਂ ਵੀ ਤੁਹਾਨੂੰ ਦਿਖਾਵਾਂਗੇ ਅਸੀਂ। ਤੇ ਬਹੁਤ ਹੀ ਸੋਹਣਾ ਸੂਟ ਬਣ ਕੇ ਤਿਆਰ ਹੋਇਆ। ਹੁਣ ਤੁਹਾਨੂੰ ਦੂਜਾ ਅਸੀਂ ਪੌਂਚਾ ਦਿਖਾਉਂਦੇ ਹਾਂ। ਦੇਖੋ, ਇਹ 'ਤੇ ਆਪਾਂ ਵਰਕ ਕਰ ਰਹੇ ਹਾਂ, ਲੱਗੇ ਹੀ ਹਾਂ ਹੁਣ ਵਰਕ ਕਰਨ। ਤੇ ਇਹ ਆਪਾਂ ਦੋਨੇ ਪੌਂਚਿਆਂ 'ਤੇ ਪਹਿਲਾਂ ਵਰਕ ਕਰਾਂਗੇ, ਫਿਰ ਆਪਾਂ ਘੇਰੇ 'ਤੇ ਤੇ ਬਾਹਾਂ 'ਤੇ ਕਰਾਂਗੇ। ਜਦੋਂ ਪੂਰਾ ਸੂਟ ਤਿਆਰ ਹੋ ਗਿਆ ਉਦੋਂ ਵੀ ਅਸੀਂ ਤੁਹਾਨੂੰ ਦਿਖਾਵਾਂਗੇ ਸੂਟ। ਤੇ ਥੱਲੇ ਆਪਾਂ ਥੱਲੜੇ ਪਾਸੇ ਵੀ ਤੁਹਾਨੂੰ ਦੱਸਦੇ ਹਾਂ, ਅਸੀਂ ਲਾ ਕੇ ਕਰਦੇ ਹਾਂ ਵਰਕ, ਪੇਸਟੀ 'ਚ ਲਾ ਕੇ ਕਰਦੇ ਹਾਂ ਵਰਕ ਅਸੀਂ। ਇਹਦੇ ਥੱਲੇ ਵੀ ਲੱਗੇ ਹੋਏ ਪ੍ਰੈਸ ਨਾਲ ਲਾ ਕੇ ਤੇ ਆਪਾਂ ਵਰਕ ਕਰੀ ਜਾਂਦੇ ਹਾਂ। ਤੇ ਅਸੀਂ ਛੋਟੀ ਜਿਹੀ ਵੀਡੀਓ ਬਣਾਈ ਹੈ ਇਹ। ਕਈ ਦਿਨ ਹੋ ਗਏ ਸੀ ਵੀਡੀਓ ਪਈ ਨਹੀਂ ਸੀ ਤੇ ਅੱਜ ਅਸੀਂ ਛੋਟੀ ਜਿਹੀ ਵੀਡੀਓ ਬਣਾਈ ਹੈ। ਸੂਟ ਅਸੀਂ ਅੱਜ ਹੀ ਤਿਆਰ ਕਰਨ ਲੱਗੇ ਹਾਂ ਤੇ ਇਹ ਅੱਜ ਅਸੀਂ ਇੰਨਾ ਕਰ ਲਿਆ ਤੇ ਜਦੋਂ ਪੂਰਾ ਸੂਟ ਤਿਆਰ ਹੋ ਗਿਆ ਉਦੋਂ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਸੂਟ ਦਾ ਕਲਰ ਬਹੁਤ ਸੋਹਣਾ ਹੈ, ਇਹ ਫਿੱਕਾ ਹੁੰਦਾ ਇਹ 'ਚ ਮਸਟਰਡ ਕਲਰ, ਤੇ ਇਹ ਵੀ ਕਲਰ ਬਹੁਤ ਸੋਹਣੇ ਹੈ, ਕੈਮਰੇ 'ਚ ਫਿੱਕੇ ਆਉਂਦੇ ਆ। ਬਹੁਤ ਸੋਹਣਾ ਬਣ ਕੇ ਤਿਆਰ ਹੋਇਆ। ਤੇ ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋ ਮਸ਼ੀਨ ਵਰਕ, ਹੈਂਡ ਵਰਕ ਤੇ ਸੂਟ ਪੇਂਟ ਵਾਲੇ ਸੂਟਾਂ ਦੇ ਤੇ ਸਕੀਵੀ ਬਲਾਊਜ਼, ਜੈਕਟ, ਉਹ ਵੀ ਆਰਡਰ ਕਰ ਸਕਦੇ ਹੋ। ਜੇ ਕਿਸੇ ਭੈਣ ਨੂੰ ਜ਼ਰੂਰਤ ਹੋਵੇ ਤਾਂ ਸਾਥੋਂ ਉਹ ਵੀ ਤੁਸੀਂ ਤਿਆਰ ਕਰਵਾ ਸਕਦੇ ਹੋ। ਤੇ ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।